ਨੂੰ ਬਈ ਸਬਸਕ੍ਰਾਈਬ ਕਰ ਦਿਓ। YouTube channel ਆਪਣਾ JATT LIFE ਛਿਹੱਤਰ ਹੈ ਜੀ, ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਘੰਟੀ ਵਾਲਾ ਬਟਨ ਲਾਜ਼ਮੀ ਦਬਾ ਦਿਓ। ਤੁਹਾਡੀ ਸਪੋਰਟ ਦੀ ਲੋੜ ਆ ਜੀ ਵੱਧ ਤੋਂ ਵੱਧ। ਠੀਕ ਹੈ ਜੀ। ਧਨੌਲਾ ਬੱਕਰਾ ਮੰਡੀ ਹਰ ਬੁੱਧਵਾਰ ਨੂੰ ਆ ਜਾਓ ਜੀ ਮੰਡੀ ਦੇ ਵਿੱਚ। ਦੋ ਵੱਜ ਕੇ ਸੰਤਾਲੀ ਮਿੰਟ ਹੋ ਚੁੱਕੇ ਆ। ਤੇ ਜੇ ਕਿਸੇ ਪੁਰਾਣੇ ਵੀਡੀਓ ਬਣਵਾਉਣੇ ਆ ਫਿਰ ਆਪਣਾ ਫੋਨ ਨੰਬਰ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ। ਆ ਜਾਓ ਬਾਈ, ਜੁੜ ਦਿਓ ਸਾਰੇ ਕਰਾਂ ਦਬਾ ਦਬ ਮੰਡੀ ਦੇ ਵਿੱਚ ਆ ਜਾਓ ਧਨੌਲੇ। ਦੇਖੋ ਜੀ ਵੀਡੀਓ, ਉਹ ਬੈਠੇ ਆ ਖਾਣ ਮੰਡੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ, ਆਪ ਹੀ ਦੇਖੋ ਜੀ ਬੱਕਰੀ ਮੰਡੀ ਧਨੌਲਾ। ਲਓ ਜੀ, ਬਹੁਤ ਵਧੀਆ ਵਧੀਆ ਬੱਕਰੀਆਂ ਪਹੁੰਚੀਆਂ ਮੰਡੀ ਦੇ ਵਿੱਚ, ਦੇਖ ਸਕਦੇ ਹੋ। ਚਾਰ ਨਗ ਖੜੇ ਆ ਤੇ ਸੌਦਾ ਤੁਹਾਨੂੰ ਦਿਖਾਵਾਂਗੇ ਮੰਡੀ ਦੇ ਵਿੱਚ ਇਹ ਕਿਵੇਂ ਹੁਣ। ਆਹ ਬੱਕਰੇ ਦੀ ਅੱਖ ਹੈ ਬਈ, ਜਿਹੜਾ ਬੱਕਰਾ ਇਹਦੇ ਤੜਕੇ ਦੀ ਅੱਖ ਇੱਕ ਬੰਦੇ ਦੀ ਦੇਖੀ ਜਾਂਦੀ ਆ ਕਿਹੜਾ ਲੈਂਦਾ। ਆਹਾ ਹਾ, ਕਿਉਂ ਤੁਹਾਨੂੰ ਕਿਹਾ ਸੀ ਨਾ। ਦੇਖੋ ਜੀ ਬੱਕਰਾ ਬਹੁਤ ਵਧੀਆ ਬੱਕਰਾ ਜੀ। ਬੱਕਰਾ ਇੱਕ ਉਧਰ ਵੀ ਖੜਾ ਗਿਆ ਪੂਰਾ ਵਧੀਆ, ਦੇਖ ਸਕਦੇ ਹੋ ਧਨੌਲਾ ਮੰਡੀ। ਉਹ ਬੱਚੇ ਕਿਵੇਂ ਆ? ਮੰਡੀ ਤੇ ਆ ਗਿਆ? ਕੀ ਲੈ ਕੇ ਆਇਆ? ਕਿਹੜੀ ਲੈ ਕੇ ਆਇਆ? ਇਹ ਤੇਰੀ ਹੈ? ਪੱਕੀ ਗੱਲ ਹੈ? ਮੈਂ ਬੱਕਰੀ ਹੈ? ਅੱਛਾ, ਇਹਦੇ ਪੈਸੇ ਕਿੰਨੇ ਆ?
ਮੇਰੇ ਡੈਡੀ ਨੂੰ।
ਡੈਡੀ ਨੂੰ ਪਤਾ। ਠੀਕ ਹੈ। ਤੇਰਾ ਨਾਂ ਕੀ ਆ? ਅੱਛਾ, ਕਿਹੜਾ ਪਿੰਡ ਹੈ? ਅੱਛਾ, ਪਾਲ ਕਲਾਂ। ਕੀ ਨਾਮ ਬੱਚੀ? ਅੱਛਾ, ਕੀ ਲੈ ਕੇ ਆਇਆ?
ਲੈਣ ਆਏ ਸੀ, ਇੱਕ ਬੱਕਰੀ ਲੈਤੀ ਆ।
ਲੈ ਲਈ? ਠੀਕ ਹੈ। ਕਿੰਨੇ ਦੀ ਮਿਲ ਗਈ? ਬਾਈ ਹਜ਼ਾਰ ਦੀ। ਆਪਣੀ ਵੀਡੀਓ ਦੇਖਦਾ ਹੁੰਦਾ? ਵਧੀਆ ਹੁੰਦੀ ਆ JATT LIFE ਛਿਹੱਤਰ। ਇੱਕ ਪੰਜਾਬੀ ਯੋਧੇ ਨੂੰ ਫਾਲੋ ਕਰਦੀ, ਪੰਜਾਬੀ ਲਿਖ ਕੇ। ਚੰਗਾ। ਲਓ ਵੀ ਬੱਕਰੀ ਮੰਡੀ ਧਨੌਲਾ। ਹੋਰ ਕਿਵੇਂ ਆ? ਕੀ ਲੈ ਕੇ ਆਇਆ ਅੱਜ?
ਆ ਬੱਕਰੇ ਨੇ ਬਾਈ ਦੋ
ਅੱਛਾ, ਹੋਰ ਫਿਰ?
ਦੇਵ ਦੇ ਨੇ।
ਠੀਕ ਹੈ।
ਇਹ ਮੰਡੀ ਤੇ ਆ ਕੇ ਮੈਂ ਵੇਚ
ਅੱਛਾ, ਲਓ ਮਿੱਤਰ, ਆਹ ਬੱਕਰੇ ਦੋ ਬਾਈ। ਕੀ ਰੇਟ ਰੂਟ ਕਰਦਾ ਇਹਦਾ? ਰੇਟ ਰੂਟ ਦੱਸ।
ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ ਜੋੜੇ ਦਾ। ਲਓ ਵੀ ਪੰਦਰਾਂ ਹਜ਼ਾਰ ਜੋੜੇ ਦਾ ਗਾ। ਫੋਨ ਨੰਬਰ ਦੱਸੀ।
ਫੋਨ ਤਾਂ ਉਸੇ ਦੇ ਕੋਲੇ ਪਤਾ ਨੀ ਕਿੰਨਾ ਜਵਾਕ ਲਵਾਉ।
ਅੱਛਾ, ਲਓ ਜੀ ਮਿੱਤਰੋ, ਕਰ ਦਿਓ ਸ਼ੇਅਰ ਲਾਈਕ। ਸੌਦੇ ਦੇ ਸੌਦਾ ਠਾਹ ਸੌਦਾ ਹੋ ਜਾਂਦਾ ਮੰਡੀ ਦੇ ਵਿੱਚ।
ਸੌਦੇ ਦੇ ਸੌਦਾ ਠਾ ਸੌਦਾ। ਕਿਵੇਂ ਲੱਗੀ ਮੰਡੀ? ਸੌਦੇ ਵਧੀਆ ਹੋ ਗਏ? ਓਕੇ ਆ। ਤੜਕੇ ਤਾਂ ਆਪਾਂ ਨੂੰ ਲੱਗਦਾ ਸੀ ਵੀ ਹਨਾ ਮੰਡੀ ਅਸਲ ਸਾਢੇ ਬਾਰਾਂ ਇੱਕ ਵੱਜਦੀ ਹੈ, ਇੱਕ ਵਜੇ ਤੋਂ ਬਾਅਦ ਮੰਡੀ ਭਰਦੀ ਹੈ ਚਾਰ ਸਾਢੇ ਚਾਰ ਪੰਜ ਵਜੇ ਤੱਕ। ਹਾਂ, ਵਧੀਆ ਸੌਦੇ ਹੋ ਗਏ। ਲਓ ਵੀ ਧਨੌਲਾ ਮੰਡੀ ਆ ਜੋ ਭਰਾ ਦਵਾ ਦਵਾ
ਬਣੀ ਗੱਲ ਕਿਸੇ ਨਾਲ
ਬਣੀ ਜਾਂਦੀ ਹੈ ਗੱਲ ਤਾਂ। ਲਓ ਵੀ ਮਿੱਤਰੋ, ਬੱਕਰੀ ਲਾਲ ਹੈ, ਬਹੁਤ ਸੋਹਣੀ ਹੈ।
ਲੱਦਿਆ ਨਹੀਂ ਜਾਣੀ ਐ।
ਉਧਰ ਹੀ ਬੱਕਰੀਆਂ ਫਿਰਦੀਆਂ ਬਹੁਤ। ਆਹ ਫਿਰਦਾ ਬਾਈ ਕੰਨ ਫੜੀ, ਤੁਸੀਂ ਦੇਖ ਸਕਦੇ ਹੋ। ਵੀਡੀਓ ਕਰ ਦਿਓ ਸ਼ੇਅਰ, ਲਾਈਕ, ਚੈਨਲ ਨੂੰ ਫਾਲੋ ਕਰ ਦਿਓ ਬਾਈ ਆਪਣੇ ਨੂੰ। ਦੇਖ ਸਕਦੇ ਹੋ ਜੀ ਮੰਡੀ ਵਧੀਆ ਮਾਲ ਪਹੁੰਚਿਆ ਜੀ ਅੱਜ ਤਾਂ ਵਧੀਆ। ਦੇਖੋ ਵੀਡੀਓ ਦੇ ਵਿੱਚ, ਵੀਡੀਓ ਸ਼ੇਅਰ ਲਾਈਕ ਲਾਜ਼ਮੀ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧਨੌਲਾ ਬੱਕਰਾ ਮੰਡੀ ਹੈ। ਲਓ ਜੀ, ਐਂ ਬੱਕਰੀਆਂ ਬੰਨੀਆਂ ਜਾਂਦੀਆਂ ਨੇ ਲਾਸ ਦੇ ਨਾਲ, ਰੱਸੇ ਨਾਲ, ਜੇ ਵੱਧ ਹੋਵੇ ਮਾਲ। ਬਹੁਤ ਚਿੱਟੀ ਪੱਟ ਥਣ ਦੇਖੋ ਬਾਈ, ਇੱਕੋ ਜਿਹਾ ਦੋਵੇਂ, ਇੱਕ ਥੋੜਾ ਜਿਹਾ ਵੱਡਾ ਬਸ ਮਾੜਾ ਜਿਹਾ। ਬਣਨ ਵਾਲੀਆਂ ਨੇ ਪੱਠਾਂ ਸਾਰੀਆਂ। ਲਓ ਜੀ, ਧਨੌਲਾ ਬੱਕਰਾ ਮੰਡੀ ਹੈ ਜੀ। ਆਇਓ ਕਰਾ ਦਵਾ ਦਵਾ ਮੰਡੀ ਦੇ ਵਿੱਚ ਪਹੁੰਚੋ ਭਰਾਵੋ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਪੇਜ ਨੂੰ ਫੋਲੋ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। JATT LIFE ਛਿਹੱਤਰ। ਮਾਲ ਤੁਹਾਨੂੰ ਦਿਖਾਉਣੇ ਆ, ਮਾਲ ਵਧੀਆ ਪਹੁੰਚਿਆ ਮੰਡੀ ਦੇ ਵਿੱਚ। ਪੀਟਰ ਜਿਹੜੇ ਆਏ ਆ ਲੱਦ ਲੱਦ ਕੇ ਬੱਕਰੇ ਬੱਕਰੀਆਂ। ਇੱਕ ਉਹ ਆ ਗਈ ਜੀ ਗੱਡੀ, ਉਹ ਆ ਗਈ ਗੱਡੀ। ਗੱਡੀਆਂ ਆਈ ਜਾਣਗੀਆਂ ਹਲੇ ਘੰਟਾ ਹੋਰ ਗੱਡੀਆਂ ਆਉਣਗੀਆਂ ਜੀ। ਤਿੰਨ ਸਾਢੇ ਤਿੰਨ ਵਜੇ ਤੱਕ ਗੱਡੀਆਂ ਆਉਣਗੀਆਂ ਹਲੇ। ਦੇਖ ਸਕਦੇ ਹੋ ਮੰਡੀ ਦਾ ਦ੍ਰਿਸ਼, ਰੌਣਕਾਂ ਲੱਗੀਆਂ ਪਈਆਂ ਨੇ ਮੰਡੀ ਦੀਆਂ, ਰੌਣਕਾਂ ਲੱਗੀਆਂ ਪਈਆਂ ਜੀ। ਚਿੱਟੇ ਚਿੱਟੇ ਮੇਮਣੇ ਤੁਸੀਂ ਦੇਖ ਸਕਦੇ ਹੋ, ਇਹ ਵੀ ਵਧੀਆ। ਲਓ ਜੀ, ਲਓ ਜੀ, ਇੱਕ ਉੱਧਰ ਜਿਹੜੀ ਗੱਡੀ ਆਈ ਹੈ ਉਹ ਦਿਖਾਉਣਾ ਪਹਿਲਾਂ। ਚਲੋ, ਇੱਕ ਬੋਕ ਆ ਜੀ ਵੱਡਾ, ਤੁਹਾਨੂੰ ਦਿਖਾਉਣੇ ਆ। ਬੱਕਰੀ ਮੰਡੀ ਧਨੌਲਾ ਬਾਈ। ਬਾਈ ਕਮੈਂਟ ਕਰਕੇ ਦੱਸ ਦਿਓ ਲਾਜ਼ਮੀ, ਕਿਹੜੇ ਕਿਹੜੇ ਭਰਾ ਦੇਖਦੇ ਆ।
ਲਓ ਵੀ ਮਿੱਤਰੋ, ਆ ਦੋ ਆ ਗਏ ਜੀ ਮਾਲ ਦੇਖੋ, ਆ ਦੋ ਆਏ ਆ ਜੀ। ਦੇਖੋ ਜੀ, ਇੱਕ ਵੱਡਾ ਬੱਕਰਾ ਹੈਗਾ, ਨਾਲ ਬੱਕਰੀ ਆ।
ਉਹ ਰੱਥੇ ਦਾ ਖੋਲ ਲਾ। ਉਹ ਰੱਥੇ ਉਹ ਥੱਲੇ ਗੇੜਾ ਦਵਾ ਨੂੰ ਮੰਡੀ ਜਾ ਤੇ ਪੈਰ ਤਾਂ ਧਰਾ ਮਾੜਾ ਜਾ।
ਦੇਖੋ ਜੀ, ਵਧੀਆ ਲੱਗਦੀਆਂ ਬਾਈ, ਤਾਂ ਵੀਡੀਓ ਸ਼ੇਅਰ ਕਰ ਦਿਓ।
ਹੋ ਠੀਕ ਆ, ਤੈਨੂੰ ਪਤਾ ਲੱਗੂ ਮੰਡੀ 'ਚ ਆ ਗਿਆ ਮੈਂ।
ਹੂੰ, ਕਿਹੜਾ ਪਿੰਡੋਂ ਆਇਆ ਜੀ?
ਕੰਮ ਤਾਂ ਬਾਹਲੇ ਦੂਰ ਆ ਸਾਡਾ।
ਤਾਂ ਵੀ ਹੁਣ ਕਮਾਨ ਕਹੂ।
ਮੂਣਕ ਮਾਨਸਾ ਭਮੀਖੀ ਬੁਢਲਾਡਾ
ਆਹ ਕਿਹੜਾ ਪਿੰਡ ਆ? ਕਿਹੜਾ ਵੀ?
ਸਾਡਾ ਬੱਚਾ ਫੁੱਲੇ ਵਾਲਾ।
ਫੂਲੇਵਾਲ। ਠੀਕ ਹੈ, ਫੂਲੇਵਾਲ, ਫੂਲੇਵਾਲ ਪਿੰਡ ਆ ਬਾਈਆਂ ਦਾ, ਫੂਲੇਵਾਲ।
ਹਾਂ, ਫੁੱਲੇ ਵਾਲਾ। ਉਹ ਸਾਨੂੰ ਖੜਿਆਲ ਦੀ ਪੈ ਗਈ ਆ ਬੈਗ।
ਹੂੰ, ਬੱਕਰਾ ਵੱਡਾ ਨਾ, ਕਾਇ ਦੰਦ ਦਾ ਵੱਡਾ ਬੱਕਰਾ ਆਪਣਾ?
ਦੰਦਾਂ ਤਾਂ ਬਾਈ ਇੱਥੇ ਦੇਖ ਲਓ, ਇੱਥੇ ਦੇਖੇ ਨੀ ਦੰਦਾਂ ਵਿਚਾਰਾ
ਦੰਦ ਦੇ ਹਿਸਾਬ ਨਾਲ ਵਿਕਦੀ ਆ ਚੀਜ਼ ਮੰਡੀ ਤੇ, ਦੰਦ ਦੇ ਹਿਸਾਬ ਨਾਲ ਵਿਕਦੀ ਆ ਜੀ।
ਦੰਦ ਉਹ ਦੇਖ ਲੂ ਨਾ ਲੈ।
ਵੀਡੀਓ ਕਰਦਾ ਹਾਂ ਹਾਂ, ਮਾਲਕ ਨੂੰ ਵੀ ਪਤਾ ਹੋਣਾ ਚਾਹੀਦਾ।
ਉਹ ਬੱਕਰੀ ਆਸ ਲਾਂਦਾ, ਬੱਕਰੀ ਸੂ ਪੈਂਦੀ ਆ।
ਬਸ ਦੇਖੋ ਜੀ,
ਐ ਜਾਣਦੇ ਐ ਇੰਨਾ ਕੁ ਪਤਾ ਵੀ ਬਸ ਉਹ
ਆਹ ਮੇਮਣਾ ਬਹੁਤ ਸੋਹਣਾ ਜੀ। ਦੇਖੋ ਜੀ, ਕਿਆ ਬਾਤ ਹੈ। ਛੇ ਦੰਦ ਹੋਊ ਹਨਾ ਪੂਰੇ। ਦੇਖੋ ਜੀ ਬੱਕਰਾ,
ਨਾਲ ਹੀ ਨੇ ਭਾਈ, ਦੇਖ ਲਿਓ।
ਨੱਕ ਕੁੰਡਾ ਹੈ, ਮੁੱਛ ਕੁੰਡੀ ਹੈ, ਪੱਟ ਮੋਟੇ ਹੈ, ਦਾੜੀ ਹੈਗੀ ਆ, ਕੰਨਾਂ 'ਚ ਮੁੰਦਰਾਂ ਪਾਈਆਂ ਨੇ। ਜੇ ਕਿਸੇ ਨੇ ਲੈਣਾ ਬੱਕਰਾ ਆ ਜਾਓ ਬਈ। ਹਾਂ, ਸ਼ਹਿਰਾ ਕੁਛ ਹੈ। ਲਓ ਜੀ, ਬੱਕਰਾ ਮੰਡੀ ਧਨੌਲਾ ਧਨੌਲਾ ਧਨੌਲਾ। ਵੀਡੀਓ ਸ਼ੇਅਰ ਪਲੀਜ਼ ਲਾਈਕ ਕਰ ਦਿਓ ਲਾਜ਼ਮੀ। ਉਹ ਬਾਈ ਵਿੱਚ ਇਹਦੇ ਨਾ ਕਾਲ ਨਾ ਕਰਿਆ ਕਰੋ, ਮੈਂ ਤੁਹਾਨੂੰ ਵੀਹ ਵਾਰੀ ਕਹਤਾ, ਬਾਈ ਬਣ ਕੇ ਭਰਾ ਬਣ ਕੇ ਕਾਲ ਨਾ ਕਰਿਆ ਕਰੋ, ਮੇਰੀ ਵੀਡੀਓ ਸਾਰੀ ਉਹ ਗਲ ਜਾਂਦੀ ਹੈ। ਭਰਾ ਬਣ ਕੇ ਦੇਖ ਲਿਆ ਕਰੋ, ਮਗਰੋਂ ਕਿੰਨੀਆਂ ਮਰਜ਼ੀ ਗੱਲਾਂ ਕਰਦੇ ਕਰੋ। ਜਦੋਂ ਵਿਹਲਾ ਹੁੰਦਾ ਵੀਡੀਓ ਬਣਾ ਕੇ, ਉਦੋਂ ਕਿੰਨੀਆਂ ਮਰਜ਼ੀ ਗੱਲਾਂ ਕਰ ਦਿਆ ਕਰੋ ਬਾਈ ਬਣ ਕੇ, ਠੀਕ ਹੈ? ਵੀਡੀਓ ਖਰਾਬ ਹੋ ਜਾਂਦੀ ਆ। ਦੇਖੋ ਜੀ, ਬੱਕਰੀਆਂ ਹੀ ਬੱਕਰੀਆਂ ਧਨੌਲਾ ਮੰਡੀ ਦੇ ਵਿੱਚ। ਦੇਖੋ ਜੀ, ਇਹ ਕੋਈ ਚਾਰਨ ਵਾਲੀਆਂ ਬੱਕਰੀਆਂ ਨਹੀਂ ਹੈਗੀਆਂ ਜੀ, ਇਹ ਬੱਕਰੀਆਂ ਬਹੁਤ ਦੂਰੋਂ ਆਈਆਂ ਨੇ ਜੀ, ਜੀਰਕਪੁਰ ਕੋਲੋਂ ਬੱਕਰੀਆਂ ਆਈਆਂ ਇਹ। ਤੇ ਆਹ ਗੱਡੀ ਖੜੀ ਆ ਜਿਹਦੇ ਵਿੱਚ ਬੱਕਰੀਆਂ ਆਈਆਂ ਨੇ, ਬਲੈਰੋ ਦੇਖ ਸਕਦੇ ਹੋ। ਡੇਕ ਸਾਰੀ ਚਾਰ ਲਈ ਬੱਕਰੀਆਂ ਨੇ, ਉਹ ਪਿਛਲੇ ਪਾਸੇ ਡੇਕ ਪਈ ਹੈ। ਧਨੌਲਾ ਬੱਕਰਾ ਮੰਡੀ ਹੈ ਜੀ, ਆ ਜਾਓ। ਸੂਈਆਂ ਹੋਈਆਂ ਬੱਕਰੀਆਂ ਦੋਹੇ ਸੂਈਆਂ ਹੋਈਆਂ। ਅੱਛਾ, ਠੀਕ ਹੈ।
ਲਓ ਵੀ ਮਿੱਤਰੋ, ਆਪਣੇ ਦਾ ਕੀ ਰੇਟ ਰੂਟ ਹੈ ਨਾ ਵੀਰੇ? ਕੀ ਰੇਟ ਰੂਟ ਕਰਤਾ? ਕਿਹੜਾ ਉਰਲੀ ਦਾ? ਜੋੜੀ ਦਾ ਪੱਚੀ ਹਜ਼ਾਰ ਹੈ। ਲਓ ਵੀ ਜੋੜੀ ਦਾ ਪੱਚੀ ਹਜ਼ਾਰ ਹੈ ਬਾਈ ਦਾ। ਕਹਿੰਦਾ ਕਾਲੀਆਂ ਨੇ, ਵਧੀਆ ਪਿਓਰ। ਕਿਹੜਾ ਪਿੰਡ ਆ ਬਾਈ?
ਆਹੀ ਆ ਜਨਾਬ।
ਧਨੌਲਾ ਹੀ ਆ। ਠੀਕ ਹੈ, ਧਨੌਲਾ ਪਿੰਡ ਹੈ। ਫੋਨ ਨੰਬਰ ਕਿੰਨਾ ਬੋਲੀ?
ਅਠਾਨਵੇਂ ਸੱਤ ਸੌ ਤਰੇਹਠ ਅੜਤਾਲੀ ਅੱਠ ਸੌ
ਦੁਬਾਰੇ ਫਿਰ ਬੋਲ।
ਅਠਾਨਵੇਂ ਸੱਤ ਸੌ ਤਰੇਹਠ ਅੜਤਾਲੀ ਅੱਠ ਸੌ।
ਨੌ ਕੀ ਆ? ਮਿੱਠੂ ਸਿੰਘ। ਲਓ ਵੀ ਮਿੱਠੂ ਦੀਆਂ ਬੱਕਰੀਆਂ ਨੇ। ਬੱਕਰੀਆਂ ਨੇ ਨਾ ਦੋਹੇ? ਦੋ ਦੋਹੇ ਬੱਕਰੀਆਂ ਨੇ ਜੀ। ਇਹ ਕਿਸੇ ਨੇ ਖਰੀਦਣੀਆਂ, ਫੋਨ ਦੱਸਦਾ, ਸੰਪਰਕ ਕਰਿਓ ਸਿੱਧਾ। ਲਓ ਵੀ ਮਿੱਤਰੋ, ਤੇਰੀ ਮੰਡੀ ਧਨੌਲਾ। ਜੱਟ ਲਾਈਫ ਛਿਹੱਤਰ,
ਭੇਜੀ ਮੈਨੂੰ ਯਾਰ ਵੀਡੀਓ।
ਜੱਟ ਲਾਈਫ ਛਿਹੱਤਰ ਭੇਜਦਾ ਇੱਕ ਮਿੰਟ ਤੇਰੇ ਕੋਲੇ ਭੇਜ ਆਉਣਾ, ਮੈਂ ਕਰਕੇ ਦੇਣਾ।
ਹਾਂ,
ਵਧੀਆ ਰਹਿ ਗਿਆ। ਕਿਹੜਾ ਪਿੰਡ ਆ ਬਾਈ?
ਸਾਹਮਣੇ ਚੰਨਣ ਵਾਲਾ ਹੈ,
ਚੰਨਣ ਵਾਲਾ। ਲੈ ਵੀ ਚੰਨਣ ਵਾਲਾ ਤੋਂ ਬਾਈ।
ਖਿੱਚ ਕੇ ਕਰਾਏ ਨੇ ਨਾਲੇ ਜ਼ੋਰ ਨਾਲ ਵੀ ਆਇਆ।
ਠੀਕ ਹੈ, ਠੀਕ ਹੈ। ਨੌ ਕੀ ਆ? ਨੌ ਕੀ ਆਪਣਾ?
ਜਸਵੀਰ ਸਿੰਘ,
ਲਓ ਵੀ ਜਸਵੀਰ ਸਿੰਘ ਬਾਈ ਦਾ ਨਾਮ ਆ, ਪਿੰਡ ਚੰਨਣ ਵਾਲਾ।
ਪਿੰਡ ਚੰਨਣ ਵਾਲਾ।
ਆਪਣਾ ਗੇੜੇ ਲਾਉਣੇ ਬਾਈ?
ਹੂੰ, ਹਾਂਜੀ ਹਾਂਜੀ ਹਾਂਜੀ, ਪੱਕੀ ਆਉਂਦੇ ਮੰਡੀਆਂ ਤੇ ਹੀ ਜਾਂਦੇ ਆਪਾਂ।
ਅੱਛਾ ਠੀਕ ਆ।
ਹਾਂ, ਲੈਨੇ ਵੀ ਆ, ਬੱਕਰੀਆਂ ਵੀ ਲੈਨੇ ਆ, ਸੌਦੇ ਵੀ ਕਰਾ ਦਈਦੇ ਆ, ਮੱਝਾਂ ਵਾਲੀ ਦੇ ਵੀ ਜਾਇਆ ਦੀ।
ਤੇ ਹੋਰ? ਅੱਛਾ ਅੱਛਾ, ਮੱਝਾਂ ਦੀ ਮੰਡੀ ਤੇ ਵੀ ਜਾਣਾ ਹੁਣ? ਠੀਕ ਹੈ।
ਹੂੰ,
ਤੇ ਹੋਰ ਕ- ਕੋਈ ਬੱਕਰੇ ਬੁੱਕਰੇ ਘਰੇ ਰੱਖੇ ਵੀ ਆ?
ਹਾਂ ਹਾਂ, ਬੱਕਰੀਆਂ ਆਪਣੀਆਂ ਨੇ ਇਹ, ਆਹ ਜਿਹੜੀਆਂ ਬੰਨੀਆਂ ਵੀ ਨਾਲ ਸਾਰੀਆਂ ਆਪਣੀਆਂ ਨੇ।
ਠੀਕ ਹੈ ਠੀਕ ਹੈ। ਵਿਕੀ ਤਾਂ ਨਹੀਂ ਕੋਈ ਹਲੇ?
ਨਹੀਂ, ਹਲੇ ਕੋਈ ਵੇਚੀ ਨਹੀਂ ਆਪਣੀ।
ਤੇਰਾ ਫੋਨ ਨੰਬਰ ਕਿੰਨਾ?
ਪਚਾਨਵੇਂ ਜ਼ੀਰੋ ਚੌਦਾਂ ਜ਼ੀਰੋ ਇਕਤਾਲੀ ਤਿਹੱਤਰ।
ਠੀਕ ਹੈ। ਲਓ ਵੀ ਜੇ ਕਿਸੇ ਨੂੰ ਗੱਡੀ ਚਾਹੀਦੀ ਹੈ ਨਾ ਚੈਨਲ ਨਾਲ ਤੋਂ, ਆਹ ਬਾਈ ਨਾਲ ਸੰਪਰਕ ਕਰਿਆ ਕਰੋ।
ਹਾਂ, ਠੀਕ ਹੈ ਜੀ।
ਵੀਡੀਓ ਨੂੰ ਸ਼ੇਅਰ ਕਰ ਦਿਓ।
ਹੂੰ, ਸੌਦੇ ਵੀ ਕਰਾਈਦੇ ਆ।
ਅੱਛਾ ਠੀਕ ਹੈ।
ਹਾਂਜੀ ਹਾਂਜੀ।
ਲਓ ਬਈ ਆਹ ਬਾਈ ਦੇ ਬੱਕਰੀਆਂ ਨੇ। ਕਰਕੇ ਦਿੰਦਾ ਮੈਂ ਹੁਣ ਹੈਗਾ
ਹਾਂ, ਲੋਡ ਕਰਦੀ ਮੇਰੇ ਵਾਲੇ ਫਿਰ ਫੋਨ ਤੇ।
ਵੀਡੀਓ ਕਰ ਸ਼ੇਅਰ ਦੱਬ ਕੇ ਸਾਰਾ ਕਰਕੇ ਦੇਣਾ।
ਠੀਕ ਹੈ।
ਚੰਨ ਨਾਲ ਤਾਂ ਮੈਨੂੰ ਬਥੇਰੇ ਜਾਣਦੇ ਆ। ਲਓ ਵੀ ਬੱਕਰੀਆਂ ਬੱਕਰੀਆਂ ਪਹੁੰਚ ਚੁੱਕੀਆਂ ਮੰਡੀ ਦੇ ਵਿੱਚ। ਨਿੱਕੇ ਨਿੱਕੇ ਬੱਚੇ ਦੇਖ। ਓ ਕਿਵੇਂ ਐ? ਠੀਕ ਹੈ। ਕਿਵੇਂ ਚ ਪੜਦਾ? ਕਿਵੇਂ ਚ ਪੜਦਾ? ਪੜਦਾ ਪੜਦਾ? ਹਾਂ, ਪੜਦਾ ਨਹੀਂ। ਅੱਛਾ, ਬੱਕਰੇ ਲੈ ਕੇ ਆਇਆ ਤਾ? ਕਿੰਨੀਆਂ? ਦਸ। ਕਰ ਦੋ ਵੀਰੇ ਸ਼ੇਅਰ ਵੀ ਦੱਬ ਕੇ। ਬੱਕਰੀ ਮੰਡੀ ਧਨੌਲਾ ਜੀ। ਲਓ ਵੀ ਮੰਡੀ ਕਿਵੇਂ ਲੱਗੀ? ਜੇ ਮੰਡੀ ਵਧੀਆ ਲੱਗੀ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ, ਫੇਰ ਮਿਲਾਂਗੇ। ਜੇ ਕਿਸੇ ਨੇ ਵੀਡੀਓ ਬਣਾਉਣੀ ਆ ਤੇ ਆਪਣਾ ਫੋਨ ਨੰਬਰ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ। ਓਕੇ ਬਾਏ, ਫੇਰ ਮਿਲਾਂਗੇ ਬਾਈ ਜੀ ਅਗਲੀ ਵੀਡੀਓ ਦੇ ਵਿੱਚ।